ਸਤਿ ਸ਼੍ਰੀ ਅਕਾਲ ਜੀ। ਲੁੱਟਾਂ ਖੋਹਾਂ ਦੇ ਜਿਹੜੇ ਨੇ ਮਾਮਲੇ, ਉਹ ਅਕਸਰ ਹੀ ਤੁਹਾਨੂੰ ਦੇਖਣ ਨੂੰ ਮਿਲਦੇ ਰਹਿੰਦੇ ਨੇ। ਕਿਤੇ ਚੋਰੀ ਹੋ ਜਾਂਦੀ ਹੈ, ਕਿਤੇ ਲੁੱਟ ਖੋਹ ਹੋ ਜਾਂਦੀ ਹੈ ਤੇ ਕਿਤੇ ਹਥਿਆਰ ਦਿਖਾ ਕੇ ਜਿਹੜਾ ਆ ਸਰੇਆਮ ਹੀ ਲੁੱਟ ਲਿਆ ਜਾਂਦਾ ਆ। ਇਸੇ ਤਰ੍ਹਾਂ ਦੀ ਇੱਕ ਘਟਨਾ ਗੁਰਦਾਸਪੁਰ ਤੋਂ ਵੀ ਸਾਹਮਣੇ ਆਈ ਹੈ, ਜਿਹਦੇ 'ਚ ਇੱਕ ਲੇਡੀਜ਼ ਦਾ ਅ, ਮੋਬਾਈਲ ਖੋਹ ਕੇ ਜਿਹੜਾ ਆ ਦੋ ਜਣੇ ਮੋਟਰਸਾਈਕਲ ਤੇ ਕਿਹਾ ਆ ਕਿ ਭੱਜ ਜਾਂਦੇ ਨੇ, ਪਰ ਜਦੋਂ ਉਹਨਾਂ ਦਾ ਪਿੱਛਾ ਕੀਤਾ ਜਾਂਦਾ ਤੇ ਉਹ ਕਾਬੂ ਆ ਜਾਂਦੇ ਨੇ। ਕਾਬੂ ਆਉਣ ਤੋਂ ਬਾਅਦ ਆ ਜਨਤਾ ਵੱਲੋਂ ਉਹਨਾਂ ਦਾ ਜਿਹੜਾ ਆ ਪੂਰੇ ਦਾ ਪੂਰਾ ਸਿਸਟਮ ਜਿਹੜਾ ਆ ਹਿਲਾ ਦਿੱਤਾ ਜਾਂਦਾ ਆ, ਉਹ ਡਿੱਗ ਜਾਂਦੇ ਨੇ ਤੇ ਉਹਨਾਂ ਦੇ ਸੱਟਾਂ ਵੀ ਜਿਹੜੀਆਂ ਨੇ ਉਹ ਕਾਫੀ ਜ਼ਿਆਦਾ ਲੱਗ ਜਾਂਦੀਆਂ ਨੇ। ਤਾਂ ਦੱਸ ਦਈਏ ਕਿ ਜਦੋਂ ਇਹ ਬ੍ਰਹਮਪੁਰ ਰੋਡ ਦੇ ਨੇੜੇ ਕਾਲੇ ਰੋਡ ਦੇ ਲਾਗੇ ਚਾਗੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਕਿ ਇਹਨਾਂ ਵੱਲੋਂ ਇੱਕ ਲੜਕੀ ਦਾ ਮੋਬਾਈਲ ਖੋਹ ਕੇ ਭੱਜਣ ਦੀ ਗੱਲ ਸਾਹਮਣੇ ਆਈ ਹੈ। ਜਦੋਂ ਇਹ ਭੱਜ ਜਾਂਦੇ ਆ ਤਾਂ ਪਿੱਛੇ ਇਹ ਜਿਹੜਾ ਆ ਮਾਰਕੀਟ ਦੇ ਵਿੱਚੋਂ ਹੀ ਲੋਕ ਪਿੱਛਾ ਕਰਦੇ ਨੇ, ਜਿਹੜਾ ਕਿ ਇਹ ਸਿਵਾਲਾ ਮੰਦਿਰ ਦੇ ਕੋਲ ਆ ਕੇ ਕਾਬੂ ਆ ਜਾਂਦੇ ਨੇ ਦੱਸਿਆ ਜਾ ਰਿਹਾ ਹੈ। ਤੇ ਜਦੋਂ ਕਾਬੂ ਆ ਜਾਂਦੇ ਆ ਤੇ ਫਿਰ ਜਨਤਾ ਤੁਹਾਨੂੰ ਪਤਾ ਹੀ ਹੈ ਘੱਟ ਨਹੀਂ ਕਰਦੀ, ਤੇ ਜਨਤਾ ਨੇ ਇਹਨਾਂ ਦਾ ਪੂਰੀ ਤਰ੍ਹਾਂ ਜਿਹੜਾ ਆ ਫੈਂਟਾ ਲਾਇਆ ਤੇ ਉਸ ਤੋਂ ਬਾਅਦ ਆ ਜਦੋਂ ਹੀ ਪੁਲਿਸ ਪਹੁੰਚ ਜਾਂਦੀ ਹੈ ਤੇ ਇਹ ਪੁਲਿਸ ਦੇ ਹਵਾਲੇ ਇਹਨਾਂ ਨੂੰ ਕਰ ਦਿੱਤਾ ਜਾਂਦਾ ਆ। ਤਾਂ ਦੱਸ ਦਈਏ ਕਿ ਅਕਸਰ ਹੀ ਇਸ ਇਸ ਤਰ੍ਹਾਂ ਦੀਆਂ ਜਿਹੜੀਆਂ ਨੇ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਜਿਹਦੇ 'ਚ ਬਹੁਤ ਜ਼ਿਆਦਾ ਲੁੱਟਾਂ ਖੋਹਾਂ ਹੁੰਦੀਆਂ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜਿਹੜਾ ਕੋਈ ਕਾਬੂ ਆ ਜਾਂਦਾ ਆ, ਉਹਦੀ ਛਿੱਤਰ ਪਰੇਡ ਵੀ ਫਿਰ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਕਰ ਦਿੱਤੀ ਜਾਂਦੀ ਏ ਤੇ ਬਣਦੀ ਕਾਰਵਾਈ ਵੀ ਜਿਹੜੀ ਏ ਉਹਦੇ ਤੇ ਹੋ ਜਾਂਦੀ ਏ। ਚੰਗੇ ਭਲੇ ਨੌਜਵਾਨ ਜਿਹੜੇ ਕਿ ਇਦਾਂ ਦੀਆਂ ਗਲਤੀਆਂ ਕਰਦੇ ਨੇ ਤੇ ਫਿਰ ਜਿਹੜਾ ਆ ਆਪਣਾ ਖਾਮਿਆਜਾ ਇਹਨਾਂ ਨੂੰ ਭੁਗਤਣਾ ਪੈ ਜਾਂਦਾ ਆ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਇਹ ਗੁਰਦਾਸਪੁਰ ਤੋਂ। ਆਓ ਗੱਲਬਾਤ ਕਰ ਲੈਂਦੇ ਆ ਉਹਨਾਂ ਦੇ ਨਾਲ ਜਿਨ੍ਹਾਂ ਨੇ ਇਹਨਾਂ ਨੂੰ ਮੌਕੇ ਤੇ ਦੇਖਿਆ ਤੇ ਮੌਕੇ ਤੇ ਹੀ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ।
ਭਾਜੀ, ਇਹ ਮੇਰੀ ਚੱਕੀ ਦੇ ਲਾਗੋਂ ਕਿਹੜਾ ਇੱਕ ਲੇਡੀਜ਼ ਲੰਘ ਰਹੀ ਸੀਗਾ, ਉਹ ਫੋਨ ਕਰਦੇ ਪਏ ਸੀ, ਇਹ ਪਿੱਛੋਂ ਆਏ ਨੇ, ਉਹ ਪਿੱਛੋਂ ਹੀ ਮਗਰ ਲੱਗੇ ਹੋਏ ਸੀਗਾ ਤੇ ਇਹਨਾਂ ਨੇ ਹੱਥ ਮਾਰਿਆ ਤੇ ਮੋਬਾਈਲ ਖੋਹ ਕੇ ਤੇ ਮੁੰਡੇ ਨੇ ਬਾਹਾਂ ਖੜੀਆਂ ਕੀਤੀਆਂ ਤੇ ਮੇਰੇ ਨਾਲ ਲੱਕੀ ਸਵੀਟ ਵਾਲਾ ਵਾ, ਇਹ ਮਗਰ ਦੌੜੇ, ਅਸੀਂ ਮੋਟਰਸਾਈਕਲ ਲੈ ਗਏ, ਇਹਨਾਂ ਨੂੰ ਅਸੀਂ ਫੜ ਲਿਆ, ਉੱਥੋਂ ਮੁੜ ਗਏ। ਮੁੜ ਕੇ ਮੁੜ ਕੇ ਅਸੀਂ ਇਹ ਸ਼ਿਵਾਲਾ ਮੰਦਿਰ ਲਾਗੇ ਆ ਗਏ ਨੇ, ਇਹਨਾਂ ਨੂੰ ਘੇਰ ਲਿਆ ਵਾ। ਘੇਰ ਕੇ ਤੇ ਇਹਨਾਂ ਦਾ ਚੰਗਾ ਛਿੱਤਰ ਪਤਾਨ ਕੀਤਾ ਵਾ। ਮੌਕੇ ਦੇ ਉੱਤੇ ਬਾਗੇ ਵੀ ਮੋਬਾਈਲ ਉਹਨੇ ਚੋਰੀ ਕੀਤਾ ਤੇ ਮੋਬਾਈਲ ਵੀ ਸਾਨੂੰ ਬਰਾਮਦ ਹੋ ਗਿਆ ਵਾ। ਇਹਨਾਂ ਨੇ ਇਹ ਆਪ ਹੀ ਇਹ ਆਪ ਹੀ ਡਿੱਗੇ ਨੇ, ਇਹਨਾਂ ਦੇ ਗੋਡੇ ਗਾਡੇ ਭੱਜੇ ਦੇ ਨੇ ਚੰਗੀ ਤਰ੍ਹਾਂ। ਤੇ ਮੈਂ ਕਹਿੰਦਾ ਵਾ ਵੀ ਇਹ ਪਿੰਡ ਬਰਿਆਰ ਦੱਸਦੇ ਨੇ ਆਪਣਾ, ਤੇ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਇਸ ਬਹਿਰਾਮਪੁਰ ਰੋਡ ਦੇ ਉੱਤੇ ਅੱਠ ਨੌ ਚੋਰੀਆਂ ਜਿਹੜੀਆਂ ਹੋਈਆਂ ਨੇ, ਦੋ ਤਿੰਨ ਚੈਨੀਆਂ ਲੱਥੀਆਂ, ਦੋ ਮੁੰਦਰੀਆਂ, ਮੋਬਾਈਲ, ਪਤਾ ਨਹੀਂ ਕਿੰਨੇ ਚੋਰੀ ਹੋਏ। ਤੇ ਅੱਜ ਇਹ ਪਹਿਲੀ ਵਾਰੀ ਇਹ ਬੰਦੇ ਜਿਹੜੇ ਆ ਨਾ ਮੋਟਰਸਾਈਕਲ ਤੇ ਸਮੇਤ ਫੜੇ ਨੇ। ਇਹ ਬਰਿਆਰ ਪਿੰਡ ਆਪਣਾ ਦੱਸਦੇ ਪਏ ਨੇ ਦੋਨੇ ਜਣੇ, ਨਾਂ ਦਾ ਨਹੀਂ ਪਤਾ ਉਹਨਾਂ ਦਾ। ਤੇ ਸੋਹਲ ਸਾਹਿਬ ਆਏ ਆਪੇ ਕਿਹਨੇ ਕਹਿੰਦੇ ਨੇ ਉਹਨਾਂ ਦਾ ਛਿੱਤਰ ਪਤਾਨ ਜਿਹੜਾ ਨਾ ਮਾਰਕੀਟ ਵਾਲਿਆਂ ਨੇ ਤਸੱਲੀ ਨਾਲ ਕੀਤਾ ਵਾ। ਇਹ ਮੁੜ ਕੇ ਦੌੜਨ ਲੱਗੇ ਸੀ, ਉਹਨਾਂ ਦਾ ਮੋਟਰਸਾਈਕਲ ਸਲਿੱਪ ਕਰ ਗਿਆ, ਉਹਨਾਂ ਗੋਡੇ ਗਾਡੇ ਭੱਜੇ ਨੇ ਚੰਗੀ ਤਰ੍ਹਾਂ।
ਮਮਤਾ।
ਕੀ ਗੱਲਬਾਤ ਹੋਈ ਸਾਰੀ?
ਮੈਂ ਆਇਆ ਕਰਦੀ ਸੀ ਤੇ ਉਹਨਾਂ ਨੇ ਫੋਨ ਖੋਹ ਲਿਆ ਮੇਰੇ ਕੋਲ। ਮੈਂ ਗੱਲ ਕਰੇ ਕਰੀ, ਫੋਨ ਆਇਆ, ਮੈਂ ਫੋਨ ਚੁੱਕਿਆ ਤੇ ਮੈਂ ਗੱਲ ਕੀਤੀ ਉਹਦੇ ਨਾਲ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਬਾਅਦ ਚ ਕਰਨੀ ਆ ਫੋਨ, ਮੈਂ ਘਰ ਜਾ ਕੇ ਕਰਨੀ ਆ ਫੋਨ, ਮੈਂ ਬਾਹਰ ਆ। ਬਸ ਇੰਨੀ ਕੀ ਗੱਲ ਕਹੀ ਤੇ ਉਹਨਾਂ ਨੇ ਫੋਨ ਖੋਹ ਲਿਆ ਆ ਕੇ ਪਿੱਛੋਂ ਆ ਕੇ ਮੇਰੇ ਕੋਲ।
ਕਿੰਨੇ ਜਣੇ ਸੀ ਇਹ?
ਦੋ ਜਣੇ।
ਇਹ ਕਿੱਧਰੋਂ ਆ ਰਹੇ ਸੀ?
ਮੈਂ ਬਾਜ਼ਾਰ ਸਾਈਡ ਤੋਂ ਆਇਆ ਕਰਦੀ ਸੀ ਘਰ।
ਇਹ ਵੀ ਇੱਧਰੋਂ ਆ ਰਹੇ?
ਹਾਂਜੀ, ਇਹ ਮੇਰੇ ਪਿੱਛੋਂ ਆਏ ਆ।
ਤੇ ਤੁਹਾਨੂੰ ਅਹ ਫਿਰ ਤੁਸੀਂ ਅਹ, ਕੀ ਰੌਲਾ ਪਾਇਆ ਫੋਨ ਦਾ ਜਾਂ ਕਿੱਦਾਂ?
ਹਮ, ਲਾਗੇ ਭਈਆ ਹੀ, ਭਈਏ ਦੀ ਦੁਕਾਨ ਸੀ, ਉਹਨਾਂ ਨੇ ਕਿਹਾ ਕੀ ਹੋਇਆ? ਮੈਂ ਕਿਹਾ ਫੋਨ ਖੋਹ ਲਿਆ ਇਹਨਾਂ ਨੇ ਮੇਰਾ।
ਫਿਰ ਕੌਣ ਗਿਆ ਉਹਨਾਂ ਦੇ ਮਗਰ?
ਅਹ ਹਲਵਾਈ ਜਿਹੜੇ ਆ, ਹਲਵਾਈ ਭਈਆ ਜਿਹੜੇ ਆ, ਹਾਂ, ਲੱਕੀ ਭਈਆ।
ਲੱਕੀ ਭਾਈ ਹੁਣੀ ਗਏ ਮਗਰ?
ਹਾਂਜੀ, ਉਹ ਮਗਰ ਗਏ, ਉਹਨਾਂ ਨੇ ਫੜਿਆ ਉਹਨਾਂ ਨੂੰ।
ਤੇ ਹੁਣ ਪੁਲਿਸ ਨੇ ਫੜਾਤਾ ਤੁਸੀਂ ਉਹਨਾਂ ਨੂੰ?
ਹਾਂਜੀ।
ਫੋਨ ਗਿਆ ਸੀਗਾ ਵੀ ਜਿਹੜਾ ਬ੍ਰਹਮਪੁਰ ਦੇ ਬਾਬਾ ਚੱਕੀ ਵਾਲਾ, ਉੱਥੇ ਚੋਰ ਫੜੇ ਆ ਇਹਨਾਂ ਨੇ। ਅਸੀਂ ਮੌਕੇ ਤੇ ਪਹੁੰਚੇ ਆ, ਆ ਕੇ ਵੇਖਿਆ ਵੀ ਦੋ ਬੰਦਿਆਂ ਬਿਠਾਏ ਸੀ ਇਹਨਾਂ ਨੇ। ਅਸੀਂ ਥਾਣੇ ਫੋਨ ਕੀਤਾ ਵਾ, ਗੱਡੀ ਆਈ ਐਸ ਐਸ ਸਾਹਿਬ ਦੀ, ਉਹ ਲੈ ਗਏ ਨੇ। ਜੋ ਅਗਲੀ ਕਾਰਵਾਈ ਉਹ ਥਾਣੇ ਕਰਨਗੇ ਜਾ ਕੇ।